ਵਿਖੇ ਪ੍ਰਾਚੀਨ ਠਾਕੁਰ ਦਵਾਰ ਦੀ ਖਸਤਾ ਹਾਲਤ ਇਮਾਰਤ ਮੰਦਿਰ ਦੀ ਵਾਹ ਯੋਗ ਕਰੀਬ 13 ਕਿੱਲੇ ਜ਼ਮੀਨ ਤੇ ਹੋ ਰਹੀ ਨਜਾਇਜ਼ ਮਾਈਨਿੰਗ ਜ਼ਮੀਨ ਦੀ ਸਾਲਾਨਾ ਲੱਖਾਂ ਰੁਪਏ ਦੀ ਆਮਦਨ ਦੇ ਮਸਲੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਕੀਤੀ ਪ੍ਰੈਸ ਕਾਨਫਰੰਸ ਜ਼ਿਲ੍ਹਾ ਕਪੂਰਥਲਾ ਦੇ ਮਸ਼ਹੂਰ ਪਿੰਡ ਫਤੋਟਿੰਗਾ ਵਿਖੇ ਪ੍ਰਾਚੀਨ ਠਾਕੁਰ ਦਵਾਰ ਦੀ ਖਸਤਾ ਹਾਲਤ ਇਮਾਰਤ ਮੰਦਿਰ ਦੀ ਵਾਹ ਯੋਗ ਕਰੀਬ 13 ਕਿੱਲੇ ਜ਼ਮੀਨ ਤੇ ਹੋ ਰਹੀ ਨਜਾਇਜ਼ ਮਾਈਨਿੰਗ ਅਤੇ ਜ਼ਮੀਨ ਦੀ ਸਾਲਾਨਾ ਲੱਖਾਂ ਰੁਪਏ ਦੀ ਆਮਦਨ ਨੂੰ ਮੰਦਰ ਨੂੰ ਦਵਾਉਣ ਦੇ ਮਕਸਦ ਨਾਲ ਸਾਰੇ ਪਿੰਡ ਦੇ ਸਾਰੇ ਧਰਮਾਂ ਦੇ ਲੋਕਾਂ ਨੇ ਇਕੱਠ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਪਿੰਡ ਦੇ ਸਰਪੰਚ ਲਖਵੀਰ ਸਿੰਘ ਸਿਮਰਜੀਤ ਕੌਰ ਪੰਚ ਚਰਨਜੀਤ 바ਵਾ ਦਿਨਾ ਪਗਤ ਕਰਨ ਗੋਇਲ ਬੰਟੀ ਸ਼ਾ ਬਲਵਿੰਦਰ ਸਿੰਘ ਸਾਹਿਬ ਦਾ ਸਰਪੰਚ ਹਰਵਿੰਦਰ ਸਿੰਘ ਬਿੱਟੂ ਸੋਨੂ 바ਵਾ ਮੈਂਬਰ ਪੰਚਾਇਤ ਸਾਬੀ ਮੈਂਬਰ ਪੰਚਾਇਤ ਮਾਸਟਰ ਕੁਲਵੰਤ ਸਿੰਘ ਕੁਲਵਿੰਦਰ ਸਿੰਘ ਸਾਹਿਬ ਦਾ ਮੈਂਬਰ ਪੰਚਾਇਤ ਗੁਰਦੀਪ ਸਿੰਘ ਬਲਵਿੰਦਰ ਸਿੰਘ ਵਿਸ਼ਾਲ ਪੰਡਿਤ ਮਨਜੀਤ ਸਿੰਘ ਮੈਂਬਰ ਪੰਚਾਇਤ ਗੁਰਕਸ਼ਮੀਰ ਸਿੰਘ ਬਲਕ ਪ੍ਰਧਾਨ ਆਪ ਜਗਦੇਸ਼ ਚੰਦਰ ਪੁਜਾਰੀ ਮਿਰਮਲ لال ਸ਼੍ਰੀ ਸ਼ਨੀ ਮੰਤਰੀ ਕਮੇਟੀ ਕਪੂਰਥਲਾ ਦੇ ਪ੍ਰਧਾਨ ਰਮਨ ਅਰੋੜਾ ਸਮਾਤ ਸੇਵੀ ਮਹਿੰਦਰਪਾਲ ਗੁਪਤਾ ਬਿੱਟੂ ਰੂਬੀ ਫਾਈਨੈਂਸ ਵਾਲੇ ਅਤੇ ਸਮੂਹ ਪਿੰਡ ਵਾਸੀਆਂ ਨੇ ਇੱਕ ਆਵਾਜ਼ ਚ ਕਿਹਾ ਕਿ ਮੰਦਿਰ ਦੀ ਜ਼ਮੀਨ ਤੇ ਪਿੰਡ ਦੇ ਬਾਹਲੇ ਵਿਅਕਤੀ ਵੱਲੋਂ ਕਬਜ਼ਾ ਕੀਤਾ ਗਿਆ ਹੈ ਤੇ ਉਸ ਵੱਲੋਂ ਨਜਾਇਜ਼ ਮਾਈਨਿੰਗ ਕਰਕੇ ਕਈ 8 ਲੱਖ ਰੁਪਏ ਦੀ ਮਿੱਟੀ ਵੇਚ ਦਿੱਤੀ ਗਈ ਜਦਕਿ ਮੰਦਿਰ ਦੇ ਪੁਜਾਰੀ ਨੂੰ ਅਜੇ ਤੱਕ ਮੰਦਿਰ ਦੇ ਪੈਸਿਆਂ ਚੋਂ ਤਨਖਾਹ ਤੱਕ ਨਹੀਂ ਦਿੱਤੀ ਗਈ ਤੇ ਨਾ ਮੰਦਿਰ ਦੀ ਖਸਤਾ ਹਾਲ ਇਮਾਰਤ ਤੇ ਮੰਦਿਰ ਦੀ ਜ਼ਮੀਨ ਤੇ ਪੈਸਿਆਂ ਚੋਂ 1 ਰੁਪਿਆ ਵੀ ਨਹੀਂ ਲੱਗਾ ਮੰਦਿਰ ਦਾ ਸਾਰਾ ਖਰਚਾ ਪਿੰਡ ਵਾਸੀ ਆਪਣੇ ਵੱਲੋਂ ਕਰਦੇ ਹਨ ਸਾਡੀ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਮੰਦਿਰ ਦੀ ਜ਼ਮੀਨ ਵਾਪਸ ਮੰਦਿਰ ਨੂੰ ਦਵਾਈ ਜਾਵੇ ਤੇ ਮਾਈਨਿੰਗ ਤੇ ਦੋਸ਼ੀਆਂ ਤੇ قانونی کاروائی کیتی جاوے कपूरथला ਦੇ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਉਹ ਮੇਰਾ ਕੀ ਨਾਮ ਆਪ ਦਾ ਨੀਤਨੰਦ لال ਕਾਂਗਰਸੀ ਵਾਲੇ ਐਸੀ ਤੋਂ ਹੁਣ ਹੀ ਪੀ ਹੈ ਅਬ ਬੱਚੇ ਇਹੀ ਪੜ੍ਹ ਕੇ 29 ਸਾਲ ਹੋ ਗਏ ਇੱਥੇ ਰਹਿ ਰਹੇ ਹਾਂ ਕਹਾਂ ਤੇ ਸਭ ਕੁਝ ਇਹ ਫਟੋ ਨਹੀਂਗਾ ਉਹ ਦੋ ਜੀ ਹਾਂ ਜੀ ਕੱਲ੍ਹ ਨੂੰ ਹੈ ਜੀ ਵੀਜ਼ਾ ਦੇ ਲਈ ਮਦਨਲਾਲ ਸ਼ਰਮਾ ਪੁੱਤਰ ਦਸੇ ਮਾਲ ਅੱਛਾ ਜੀ

नहीं, वो के, है। हाँ, सब मंदिर के है, नाम के नाम ठाकुर द्वारा नाम ठाकुर द्वारा ही नाम से चल रहा है वो कह रहे हैं जो माफी की दान की, है, तो दान की उनका थोड़ी होता है किसी का भी मंदिर में जो है उसी का कितना है? पुराना ये नहीं बताएंगे हम लोग हम उन्तीस साल का हो गए उसी मंदिर कहने में आया कि मंदिर की हालत बहुत सस्ता हो चुकी है हाँ तो आप आकर देख लीजिए हाँ जो देखिएगा तो मालूम हो जाएगा ना आपको क्या कमी है नहीं है नहीं, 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 नहीं। आ, फिर भी सब कुछ उसमें कमी है उसको कोई चीज काम कहते हैं तो करता नहीं है हमारा तनख्वाह पाँच साल से रुकी हुई है वो भी नहीं देती है बोला दस साल से दस हजार महीना देंगे वो भी नहीं दिया एक मांगे तो एक पैसा नहीं देता वो दस दस हजार दस हजार का बोला तो दस हजार महीना देंगे आपको देर से उनतीस साल से पंडित जी जो जमीन दे एकड़ है

ਮੰਦਰ ਕੌਣ ਸੀ ਜਗ੍ਹਾ ਤੇ ਹੈ ਇਹ ਮੰਦਰ ਨੇ ਸਾਹਮਣੇ ਹੈ ਉਹ ਤੋਂ ਦੂਰ ਨਹੀਂ ਹੈ ਹਾਂਜੀ ਮੇਰਾ ਨਾਮ ਗੁਰਦੀਪ ਸਿੰਘ ਆ ਜੀ ਅੱਜ ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ ਵੀਰ ਜੀ ਮਾਮਲਾ ਥੋੜੀ ਜੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ 55-56 ਸਾਲ ਯੇਜ਼ ਆ ਮੇਰੀ ਤੇ ਜਦੋਂ ਦੇ ਅਸੀਂ ਵੇਖਦੇ ਆ ਮਤਲਬ ਇਹ ਇੱਕਾ ਸਾਹਮਣੇ ਗੁਰਦੁਆਰਾ ਸਾਹਿਬ ਆ ਇਹ ਮੰਦਿਰ ਆ ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ ਇਹ ਕਿਹੜਾ ਪਿੰਡ ਹੈਗਾ ਫਤੂ ਟਿੰਗਾ ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦੋਂ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ ਲਾਲੇ ਪਰਿਵਾਰ ਨੇ ਇਹ ਵੀ ਸਾਰੇ ਲਗਭਗ ਥੋਂ ਦੇ ਜੱਦੀ ਨੇ ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ ਬੜੀ ਵਧੀਆ ਲੰਗਰ ਜਦੋਂ ਕੋਈ ਕਸ਼ਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਹਾੜ ਆਉਂਦਾ ਸੀ ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਆ ਸੀ ਔਰ ਬੜਾ ਸੋਹਣਾ ਲੰਗਰ 2-3 ਦਿਨ ਚੱਲਦਾ ਸੀ ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਆ ਸੀ ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ ਕੋਈ ਪੈਲੀ ਹੜਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ ਨਾ ਕਿਸੇ ਨੇ ਕੋਈ ਕੀਤਾ ਹੀ ਸੀ ਇਹ ਬੰਦੇ ਹੁਣ ਜਦੋਂ ਉਹ ਮੈਨੂੰ ਮਦਨ ਲਾਲ ਜੀ ਦਾ ਨਾਮ ਆ ਰਿਹਾ ਮੱਦੀ ਉਹ ਬੰਦਿਆਂ ਨੇ ਮਤਲਬ ਪਹਿਲੀ ਤਾਂ ਤਾਂ ਕਹਿਤਾਰੀ ਸਾਡੀ ਜੱਦੀ ਵੇਖੋ ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ ਉਹ ਕਿਸੇ ਦੀ ਨਹੀਂ ਹੁੰਦੀ ਉਸ ਧਾਰਮਿਕ ਸੰਸਥਾ ਦੀ ਹੁੰਦੀ ਆ ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸੰਭ ਰਿਆ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਤੁਸੀਂ ਹੋ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੀ ਜੀ ਬਾਕੀ ਪੁਜਾਰੀ ਸਾਹਿਬ ਖੜੇ ਆ ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕ ਹੈਲਪ ਉਹਨਾਂ ਨੇ ਕੀਤੀ ਆ ਕਿੰਨੀ ਪਹਿਲੀ ਬੰਦੋਂ ਮੰਦਿਰ ਦੀ ਮੇਰੇ ਕੋਲ 12-13 ਕਿਲੋ ਜ਼ਮੀਨ ਆ ਉਹਦੀ ਜ਼ਮੀਨ ਤਾਂ ਸਾਰੀ ਆਪਣੀ ਦੇ ਲੋੜਾ ਕਰ ਲਈ ਆਪਣੇ ਕਬਜ਼ੇ ਉਹਦੀ ਆਮਦਨ ਖਾਣੀ ਸ਼ੁਰੂ ਕਰਤੀ ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪਟਾਉਣਾ ਸ਼ੁਰੂ ਕਰਤਾ ਜਿਹੜੀ ਵੇਖੋ ਜ਼ਮੀਨ ਆਪਾਂ 4 5 3 4 ਫੁੱਟ ਫੁੱਟ ਦਿੱਤੀ ਉਹਦੇ ਪੱਲੇ ਕੀ ਰਹਿ ਗਿਆ ਉਹ ਤਾਂ ਖੋਲੇ ਬਣ ਗਏ ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ 10 5 5 7 7 ਫੁੱਟ ਦੇ ਉਹ ਤਾਂ ਭਾਜੂ ਉਹਦੇ ਪ੍ਰਾਪਰਟੀ ਹੋ ਗਈ ਬਰਬਾਦ ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦਚ ਜੀ ਜੀ ਉਹ ਸਭ ਤੋਂ ਮਾੜਾ ਕੰਮ ਆਇਆ ਕਿ ਮੈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਐ ਇਦਾਂ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ ਹੁਣ ਮੰਗ ਕੀ ਕਰਦੇ ਹਾਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਰ ਦੀ ਜ਼ਮੀਨ ਆ ਮੰਦਰ ਦੀ ਪ੍ਰਾਪਰਟੀ ਆ ਔਰ ਮੰਦਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ ਜਿਹੜਾ ਵੀ ਮੰਦਰ ਦੀ ਸੇਵਾ ਕਰਦਾ ਹੈ ਜਿਹੜਾ ਵੀ ਮੰਦਰ ਦੀ ਕੋ ਕਮੇਟੀ ਕੋਈ ਟਰਸ ਜਿਹੜਾ ਵੀ ਬਣੇ ਉਹ ਵਧੀਆ ਤਰੀਕੇ ਨਾਲ ਇੱਥੇ ਮੰਦਰ ਦੀ ਆਪਣੇ ਜੋ ਵੀ ਦੇਖਭਾਲ ਕਰਦਾ ਵਧੀਆ ਮੰਦਰ ਨੂੰ ਡਿਵੈਲਪ ਕਰੇ ਬਾਕੀ ਨਗਰ ਆ ਸਾਰਾ ਹਿੰਦੂ ਸਿੱਖ ਭਾਈਚਾਰਾ ਬਹੁਤ ਪਿਆਰ ਦੇ ਸਵਾਗਤ ਦੇ ਨਾਲ ਰਹਿੰਦਾ ਜਿਹੜਾ ਗੁਰੂ ਘਰਾਂ 'ਚ ਕੰਮ ਹੁੰਦੇ ਨੇ ਸਾਰਾ ਨਗਰ ਹੁੰਦਾ ਮੰਦਰ 'ਚ ਵੀ ਕੋਈ ਕੰਮ ਹੁੰਦਾ ਤਾਂ ਸਾਰਾ ਨਗਰ ਇਕੱਠਾ ਹੁੰਦਾ ਬਿਲਕੁਲ ਵਧੀਆ ਤਰੀਕੇ ਨਾਲ ਉਹ ਮੰਦਰ ਦੀ ਇੱਥੇ ਦੇਖ ਰਹੇ ਕਰਨ ਜੋ ਵੀ ਮਤਲਬ ਮੈਨਰ ਵਾਲਾ ਕੰਮ ਜਿਹੜਾ ਕੀਤਾ ਬਹੁਤ ਗਲਤ ਜੀ ਜੀ ਨਾਮ ਦਾ ਬਾਈ ਮੇਰਾ ਨਾਮ ਸਿਮਰਨਜੀਤ ਕੌਰ ਅਸੀਂ ਫਤੂ ਢਿੰਗੇ ਦੇ ਰਹਿਣ ਵਾਲੇ ਆ ਮੰਦਰ ਦਾ ਪੀਰ ਰੋਲਾ ਮੰਦਰ ਦਾ ਰੋਲਾ ਵਾ ਭਾਈ ਜ਼ਮੀਨ ਦਾ ਅੱਜ ਤੱਕ ਮੈਨੂੰ 20 ਸਾਲ ਹੋ ਗਏ ਨੇ 21 ਸਾਲ ਹੋ ਗਏ ਨੇ ਤੇ ਆ ਇਹਨਾਂ ਮੈਂ ਆ ਤੇ ਕੁਛ ਮੰਦਰ ਦਾ ਬਣਿਆ ਦੇਖਿਆ ਨਹੀਂ ਜਨਾਜ਼ ਪਹਿਲੀ ਵਾਈ ਜਾਂਦੇ ਆ ਖਾਈ ਜਾਂਦੇ ਆ ਬਸ ਕੁਛ ਬਣਾਉਣਾ ਚਾਹੀਦਾ ਕਿ ਨਹੀਂ ਇੱਥੇ ਕੁਛ ਵੀ ਨਹੀਂ ਬਣ ਬਾਰੇ ਗੁਰੂ ਘਰ ਦਾ ਪੈਸਾ ਕੋਈ ਮੰਦਰ ਦਾ ਪੈਸਾ ਕਿਸੇ ਨੂੰ ਕੋਈ ਸੋਭਾ ਨਹੀਂ ਦਿੰਦਾ ਹੈਗਾ ਇਹ ਆਕਾਲ ਪੁਰਖ ਦਾ ਪੈਸਾ ਤੇ ਆਕਾਲ ਪੁਰਖ ਤੇ ਹੀ ਲੱਗਣਾ ਚਾਹੀਦਾ ਪੈਸਾ ਕੌਣ ਖਾਰਿਆ ਤੂੰ ਇਹ ਖਾਰਿਆ ਨੇ ਜਿਨ੍ਹਾਂ ਨੇ ਪਹਿਲੀ ਥਾਂ ਵੀ ਹੋਈ ਹੈ ਢੱਪੀ ਹੋਈ ਆ ਕਿਹਨਾਂ ਨੇ ਸਪਲੈਂਡਰ ਵਾਸੀ ਮੱਦੀ ਸਿੰਘ ਮੱਦੀ ਮੱਦਨ ਲਾਲ ਮੱਦਨ ਲਾਲ ਦੇ ਖਿਲਾਫ ਤੁਸੀਂ ਵੀ ਵਾਇਰ ਨਹੀਂ ਚੱਕ ਰਹੇ ਹਾਂ ਹਾਂਜੀ ਅਸੀਂ ਉਹਨਾਂ ਦੇ ਖਿਲਾਫ ਆ ਸਾਡੀ ਜ਼ਮੀਨ ਕਿਉਂ ਹੜੱਪੀ ਸਾਨੂੰ ਹੱਕ ਦਿੱਤਾ ਜਾਵੇ ਅਸੀਂ ਮੰਨ ਹਾਂਜੀ 47 ਦਫਾਰੇ ਕਿਤੇ ਚਿੱਠੀ ਭੇਜੋ ਨਹੀਂ ਨਹੀਂ ਸਰੀਆਂ ਬਿੱਦੀਆਂ ਪਹਿਣਾ ਆਈਆਂ ਹੋਈਆਂ ਇਹ ਕਾਦੇ ਵਾਸਤੇ ਇੱਥੇ ਇਕੱਠੇ ਆਏ ਇੱਥੇ ਐਸੇ ਕਰਕੇ ਸਾਂਡਾ ਮੰਦਰ ਬਣਾਉਣਾ ਚਾਹੀਦਾ ਸੋਨਾ ਤਨਕਾ ਬਣਾਉਣਾ ਚਾਹੀਦਾ ਅਸੀਂ ਇਹਦੇ ਵਿੱਚੋਂ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਸਾਡੀ ਜ਼ਮੀਨ ਦੇ ਵਿੱਚ ਅਸੀਂ ਕਬਜ਼ਾ ਲਵਾਂਗੇ ਇੱਕ ਠੋਕੇ ਲਵਾਂਗੇ ਸਾਡੇ ਵਿੱਚ ਦਮ ਵਾਂ ਅਸੀਂ ਬਹੁਤ ਦਮ ਵਾਲੇ ਬੰਦੇ ਆ ਕਿਉਂਕਿ ਅਸੀਂ ਬਣਾ ਕੇ ਛੱਡਾਂਗੇ ਕੁਝ ਪਰ ਕਬਜ਼ਾ ਜਿਹੜਾ ਉਹਨਾਂ ਨੇ ਕੀਤਾ ਹੈ ਇਹ 7 ਸਾਲ ਦਾ ਖਬਜਾਵਾ ਤੇ 7 ਸਾਲ ਦਾ 7 ਸਾਲ ਬਾਅਦ ਕੁਝ ਵੀ ਨਹੀਂ ਬਣਿਆ ਇੱਥੇ ਕਿਸੇ ਹਿਸਾਬ ਕੋਈ ਪਿੰਡ ਕੁਝ ਵੀ ਨਹੀਂ ਦਿੱਤਾ ਕੁਝ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ ਮੈਂ ਆਦੇ ਕੁਛ ਦੇਖਿਆ ਨਹੀਂ ਹੈਗਾ ਕੁਛ ਵੀ ਹਿਸਾਬ ਦਿੱਤਾ ਪੁੱਛਿਆ ਹੀ ਨਹੀਂ ਉਹਨਾਂ ਨੂੰ ਸਕਦਾ ਤੁਸੀਂ ਨਾ ਉਹਨਾਂ ਨੂੰ ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ ਪੁੱਛਦੀ ਨਹੀਂ ਪਹੁੰਚਾਇਆ ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ ਫਿਰ ਹਾਰ ਕੇ ਆਹੀ ਆਪਣੇ ਹੱਕ ਢਾ ਕੇ ਆਪਣਾ ਕਬਜ਼ਾ ਲਿਆ ਵਾ ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ ਬੰਦਾ ਦੀ ਮਿੱਟੀ ਵੇਚ ਗਈ ਆ ਹਾਂਜੀ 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 ਮਿੱਟੀ ਵੇਚਤੀ ਉਹਨਾਂ ਨੇ ਕੀ ਬਣਾਇਆ ਇੱਥੇ ਕੁਛ ਵੀ ਨਹੀਂ ਬਣਿਆ 8 ਲੱਖ ਦੀ ਮਿੱਟੀ ਹੈ 8 ਲੱਖ ਦੀ ਮਿੱਟੀ ਵੇਚਤੀ ਆ ਕੀ ਗੁਰੂ ਘਰ ਦਾ ਪੈਸਾ ਮੰਦਿਰ ਦਾ ਪੈਸਾ ਕੀ ਉਹਨਾਂ ਨੂੰ ਸੋਭਾ ਦੇਗਾ ਕਹਿੰਦੇ ਮਿਲ ਉਹਨਾਂ ਨੇ ਮੰਦਿਰ ਨੂੰ ਵੀ ਸੁਣਾਇਆ ਹੈ ਹਾਂਜੀ ਹਾਂਜੀ ਗਲਤ ਗੱਲ ਆ ਕਿ ਨਹੀਂ ਕੀ ਮੰਨ ਚਾਹਦੇ ਪ੍ਰਸ਼ਾਸਨ ਨੂੰ ਜਿਹੜੇ ਸਾਰੇ ਜਿਹੜੇ ਸੀਐਮ ਸਾਹਿਬ ਸਾਡੇ ਮੰਦਰ ਦਾ ਕੁਛ ਬਹਾਨਾ ਚਾਹੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸਖਤ ਹੋ ਸਕਦਾ ਅਸੀਂ ਆਪਣਾ ਕਬਜ਼ਾ ਲਵਾਂਗੇ ਪਰ ਉਹਨਾਂ ਤੇ ਕਾਰਵਾਈ ਬਿਲਕੁਲ ਸਖਤ ਹੋ ਸਕਦਾ ਹੀ ਵਿਰੋਧ ਦੇ ਵਿੱਚ ਉਹਨਾਂ ਜੇ ਖੜੇ ਆ ਸਾਰੇ ਹਿੰਦੂ ਸਿੱਖ ਜਿੰਨਾ ਵੀ ਭਾਈਚਾਰਾ ਸਾਰੇ ਇਕੱਠੇ ਸਾਰੇ ਇਕੱਠੇ ਆ ਸਾਨੂੰ ਇਹਨਾਂ ਨੇ ਚੀਜ਼ਾਂ ਨਾਲ ਕੋਈ ਮਤਭੇਦ ਨਹੀਂ ਸਭ ਅਸੀਂ ਇਕੱਠੇ ਆ ਪਰ ਮੈਂ ਗੁਰੂ ਸਿੱਖ ਖਾਲਸਾ ਆ ਪਰ ਮੈਨੂੰ ਹਿੰਦੂ ਵੀਰਾਂ ਨਾਲ ਮੈਨੂੰ ਸਾਰਿਆਂ ਨਾਲ ਧਰਮ ਦੇ ਨਾਲ ਸਾਡਾ ਪ੍ਰੇਮ ਆ ਅਹੀਂ ਗੋਰਥੇ ਕਾ ਕਿਹੇ ਨਾਲ ਵੀ ਖਿਲਾਫ ਨਹੀਂ ਚੱਲਦੇ ਕਿਉਂਕਿ ਸਾਡੇ ਗੁਰੂ ਸਿੱਖ ਨੇ ਸਾਨੂੰ ਇਹ ਸਿਖਾਇਆ ਗੁਰੂ ਪਿਤਾ ਨੇ ਕਿ ਸੱਦ ਦੇ ਸੱਦ ਦੇ ਹੱਕ ਚ ਖਲੋਣਾ ਵਾ ਕਿਸੇ ਦੇ ਖਿਲਾਫ ਨਹੀਂ ਜਾਣਾ ਓਰੇ ਮੰਦਰ ਜੀਸ਼ਨ ਮਹਾਰਾਜ ਦਾ ਇਸ ਗੁਰੂ ਮਹਾਰਾਜ ਸਾਡੇ ਹੱਜ ਸਿਰ ਤੇ ਆ ਕਹਿੰਦਾ ਬੁਲਾਈ ਇਸ਼ਾਨਿਆ ਹੋਰ ਜੀਆ ਅਗੁਰੂ ਪਿਤਾ ਆਪ ਆਏ ਨੇ ਅੱਜ ਉਹ ਸਾਡੇ ਵਿੱਚ ਖਲੋਤੇ ਨੇ ਪਰ ਸਾਨੂੰ ਹੱਕ ਚਾਹੀਦਾ ਵਾ ਡੱਟ ਕੇ ਹੱਕ ਚਾਹੀਦਾ ਸਾਡੇ ਕੋਈ ਖਿਲਾਫ ਇਹੋ ਜੀ ਕਾਰਵਾਈ ਨਹੀਂ ਹੋਣੀ ਜਿਹੜਾ ਉਹ ਸਾਡੇ ਨਾਲ ਉਲਟ ਬੋਲਣ ਆਣ ਕੇ ਅਸੀਂ ਗੁਰੂ ਪਿੱਤਾ ਦੇ ਸਿੱਖਾਂ ਵਾਂ ਹਿੰਦੂ ਵੀਰ ਸਾਡੇ ਆ ਵੀ ਭਰਾ ਆ ਅਸੀਂ ਉਹਨਾਂ ਨਾਲ ਖੜੇ ਆ ਇੱਕ ਡਾਢੇ ਬੋਲੋ ਜੀ ਕੇਰ ਭਗਵਾਨ ਦੀ ਯਸ ਹਾਂਜੀ ਕਿਨਾ ਹੀ ਤੁਹਾਡਾ ਜਗਦੀਸ਼ ਚੰਦ ਕਿੱਥੋਂ ਦੇ ਰਹਿਣ ਵਾਲੇ ਫਤੂ ਟਿੰਗ ਕਿ ਮਾਮਲਾ ਕੀ ਹੈਗਾ ਜਿਹੜੇ ਅੱਜ ਜਿਹੜਾ ਇਸ਼ੂ ਪੜਿਆ ਹੋਇਆ ਹੈਗਾ ਨਾ ਵਿੱਚ ਮੰਦਰ ਦੀ ਜ਼ਮੀਨ ਨੂੰ ਲੈ ਕੇ ਹਾਂਜੀ ਮੰਦਰ ਦੀ ਜ਼ਮੀਨ 2010 ਤੋਂ ਪਹਿਲਾਂ ਕੋਈ ਇੱਥੇ ਪਿੰਡ ਦਾ ਸਰਪੰਚ ਹੀ ਪੁਰਾਣਾ ਉਹ ਇਸ ਟਾਈਮ ਇੱਥੇ ਹੈ ਨਹੀਂ ਕੋਈ ਵੀ ਸੀ ਉਹਨਾਂ ਦਾ ਉਹ ਵੰਦੇ ਸੀ ਕਿ ਮੰਦਰ ਨੂੰ ਕੁਝ ਦੇ ਦਿੰਦੇ ਸੀ ਕੋਈ ਉਹਨਾਂ ਦੇ ਵਿਰੋਧ ਵਿੱਚ ਕੋਈ ਨਹੀਂ ਗੱਲਬਾਤ ਕਰਦਾ ਜੀ ਜੋ ਦੇ ਦਿੰਦੇ ਆ ਠੀਕ ਆ ਉਸ ਤੋਂ ਬਾਅਦ ਸ਼ੋਕੁਮਾਰ ਜੀ ਨੇ ਇਹ ਪਹਿਲੀ ਸ਼ਿੜਾਈ ਉਹਨਾਂ ਤੋਂ ਕਦੋਂ ਸ਼ਿੜਾਈ ਇਹ 2010 ਚ 9 ਜਾਂ 10 ਚ ਸ਼ਿੜਾਈ ਆ 10 ਚ ਸ਼ਿੜਾਈ ਆ ਉਹ ਸਰਪੰਚ ਤੋਂ ਉਹਦੀ ਪਹਿਲੀ ਫੇਰ ਸਰਪੰਚ ਸਾਹਿਬ ਦੇ ਕੋਲੇ ਉਹਨਾਂ ਨੇ ਉਹਨਾਂ ਨੇ ਫੇਰ ਅਸੀਂ ਇੱਥੇ ਦਾਸੀ ਜਾਂ ਗਊਸ਼ਾਲਾ ਬਣਾਈ ਸ਼ਾਹ ਜੀ ਨੇ ਕਦੋਂ ਕਦੋਂ ਬਣਾਈ 2010 ਚ ਗਊਸ਼ਾਲਾ ਤਿਆਰ ਕਰਾਈ ਦੋ ਕਿਲੇ ਗਊਸ਼ਾਲਾ ਨੂੰ ਸਰਪੰਚ ਸਾਹਿਬ ਛੱਡਿਓ ਇਸ ਮੇਰੇ ਮੈਂ ਗਊਸ਼ਾਲਾ ਦੀ ਸੇਵਾ ਦਾ ਮੈਨੂੰ ਮੁਫਤ ਦਿੱਤਾ ਲੋਣਾ ਇਹ ਉਦੋਂ ਬਾਅਦ ਜਿਹੜੀ ਜ਼ਮੀਨ ਦਾ ਆਂਦਾ ਹੀ ਠਿਕਾ ਮੰਦਿਰ ਤੇ ਲਾਇਆ ਪੱਥਰ ਪੁੱਥਰ ਲਾਇਆ ਫਿਰ ਵੇਖੋ ਗਊਸ਼ਾਲਾ 30-40 ਲੱਖ ਰੁਪਇਆ ਲੱਗਾ ਜਾ ਕੇ ਵੇਖ ਲੋ ਗਊਸ਼ਾਲਾ ਪਟਨਾ ਮਦਮਦਾਰ ਸ਼ਰਮੇ ਦਾ ਰੋਪ ਆ ਉਹਨੇ ਕਿਸੇ ਕਾਹਨ ਜਿੰਦਗੀ ਦੀ ਜ਼ਮੀਨ ਦੀ ਮਾਲਕੀ ਦੇ ਬੋਲ ਆ ਹਾਂਜੀ ਇਹ ਠਿਕਾ ਉਹ ਵੀ ਛਡਾਣਾਂ ਚੰਦ ਲੱਗਾ ਛਡਾਣਾ ਚੰਦ ਇਸ ਬਾਬਤ ਕੀ ਕਹਿਣਾ ਚਾਹੁੰਦਾ ਉਹ ਦੇਖੋ ਜੀ ਉਹ ਮੰਦਰ ਤੇ ਕੋਈ ਪੈਸਾ ਤਾਂ ਲਾ ਨਹੀਂ ਰਿਹਾ ਹੁਣ 7 ਸਾਲ ਤੋਂ ਮੰਦਰ ਉਹ ਜਮੀਨ ਵਾਹ ਰੇ ਆ ਮੰਦਰ ਤੇ ਨਹੀਂ ਕੋਈ ਬਹਾਲ ਆਇਆ ਮੰਦਰ ਦੀ ਜਮੀਨ ਜਿਹੜੀ ਉਹ ਕਿਹਦੇ ਨਾਂ ਤੇ ਹੈ ਉਹ ਠਾਕਰ ਦੁਆਰੇ ਦੇ ਨਾਂ ਤੇ ਬੋਲਦੀ ਕਿਸੇ ਬੰਦੇ ਦੇ ਨਾਂ ਤੇ ਨਹੀਂ ਹੈ ਨਹੀਂ ਠਾਕਰ ਦੁਆਰਾ ਨਾਂ ਤੇ ਬੋਲਦੀ ਆ ਇਹ ਜਿਹੜੇ ਕਿਸੇ ਵੀ ਆਦਮੀ ਨੇ ਜਿਹੜਾ ਰੇਲੋ ਉਹ ਮੈਂ ਕਹਿ ਨਹੀਂ ਸਕਦਾ ਮੈਂ ਪੜਿਆ ਨਹੀਂ ਕੋਈ ਵੀ ਬਾਕੀ ਠਾਕਰ ਦੁਆਰਾ ਮੰਦਰ ਦੇਣਾ ਠਾਕਰ ਦੁਆਰਾ ਗਊਸ਼ਾਲਾ ਕਮੇਟੀ ਮਦਦ ਦੀ ਇੱਕ ਗੱਲ ਹੋਰ ਜਿਹੜਾ ਮਤਲਬ ਉਹ ਸ਼ਰਮੇ ਦਾ ਕਹਿਣਾ ਵਾ ਕਿ ਸ਼ੋਰਾਤਰੀ ਹੋਵੇ ਚਾਹੇ ਜਨਰਲ ਲੱਖਾਂ ਡੇਢ ਲੱਗਦਾ ਉਹ ਮੰਦਰ ਕੋਲੋਂ ਲਾਂਦਾ ਵਾ ਕਿ ਜਿਸੇ ਕੋਲ ਗਰਾਇਨ ਕਰਦਾ ਪਿੰਡ ਚ ਸਹੀ ਗਾ ਮੈਂ ਪਤਾ ਨਹੀਂ ਕਿੰਨੇ ਲਾਉਂਦਾ ਇਹ ਤਾਂ ਪਤਾ ਨਹੀਂ ਕਿ ਗਾ ਨਾ ਗਰਾਹੀ ਤਾਂ ਨਹੀਂ ਕਰਦਾ ਪਰ ਕਿਸੇ ਇੰਨੇ ਨਹੀਂ ਲਾਉਂਦਾ ਹੋਊਗਾ ਜਿੰਨੇ ਕਹਿ ਸਕਦਾ ਟੋਟਲ ਜ਼ਮੀਨ ਕਿੰਨੀ ਹੈ ਜੀ ਮੀਲ ਹੋਗੀ 8 ਕਿਲੇ 1 ਕ 2 ਕ 22 ਕ ਨਾਲ 1 ਕ 5 4 ਕ ਨਾਲ 1 ਕ ਕਿਲੇ ਹੈ ਟੋਟਲ ਹਾਂ ਜੀ ਟੋਟਲ ਕਿੱਲੀ ਜ਼ਮੀਨ ਹੈ 13 ਹੋ ਜੂਗੀ 13 ਕਿਲੇ ਕਿੰਨਾ ਜ਼ਮੀਨ ਦੇਖਾ ਕਿੰਨਾ ਖਾਂਦਾ ਹੈ ਵੇਖੋ ਹੁਣ ਉਹਨੂੰ ਕੋਈ ਪਾਓ ਕੁਛ ਦਾਬੋਂਦਾ ਰਹਿੰਦਾ ਜਦੋਂ ਦਾ ਉਹਨੇ ਪਹਿਲੀ ਲਈ ਹੈ ਨਾ ਕਦੋਂ ਤੇ ਆਪ ਬੰਦ ਏ 2076 ਹੋ ਗਿਆ ਉਹਨੂੰ ਦੇਖ ਲਓ ਕਿੰਨਾ ਪੁਰਾਣਾ ਹੋਊਗਾ ਲੱਗੇ ਸਕੇ ਜ਼ਮੀਨ ਦਾ ਤਕਰੀਬਨ ਐਸਟੀਮੇਟ ਕੀ ਕਿੰਨਾ ਰੇਟ ਚੱਲਦਾ ਹੈ ਉੱਥੇ 40 40 ਹਜ਼ਾਰ ਲੱਗਾ ਵਾ ਕਿਉਂਕਿ ਉਹ ਜਿਹੜੇ 70 ਸਾਲ ਤੋਂ ਉਹ ਆਪ ਹੀ ਜ਼ਮੀਨ ਵਾਂਦੇ ਤੇ ਜਿਹੜਾ ਜ਼ਮੀਨ ਦਾ ਰੇਟ ਹੈਗਾ ਚੱਲਿਆ ਅੱਜ ਐਨਾ ਕਿ ਤੇ ਹੋਊਗਾ ਪਿਛਲਾ ਮਸਲਾ ਕੀ ਹੈ ਉਹ ਸੱਚੀ ਸੱਚ ਉਹਨਾਂ ਹੀ ਮੰਦਰ ਦਾ ਵਹ ਮੰਦਰ ਤੇ ਪੈਸਾ ਲਾਉਣ ਚਾਹੀਏ ਉਹਨਾਂ ਨੇ ਚਲੋ ਪੈਸੇ ਹੀ ਲੈ ਹੀ ਲਈਆ ਮੰਦਰ ਦਾ ਕੋਈ ਸਵਾਰ ਨਹੀਂ ਮੰਦਰ ਤੋਂ ਉਦਹੀਂ ਪ੍ਰਾਣਾ ਵੀ ਆ ਦੇਖ ਲੋ ਆ ਹਾਂ ਸ਼ੂਕਮਾਰ ਜੀ ਨੇ ਪਹਿਲਾਂ ਜੋ ਬਣਾਤਾ ਹਾਂ ਹੈ ਖਤਾਂ ਜੀ ਮੰਨੀ ਹੋਈ ਆ ਹਾਂ ਜੀ ਹਾਂ ਜੀ ਕਿੰਨੇ ਕੀਤੀ ਸੀ ਉਹਨਾਂ ਨੇ ਕੀਤੀ ਆ ਕਿਹਨਾਂ ਨੇ ਕੀਤੀ ਉਹ ਜਿਹੜੇ ਪਾਸਟ ਮਦਦ ਲਾ ਲਈਏ ਕਿਦੋਂ ਕੀਤੀ ਉਹਨਾਂ ਨੇ ਆ ਅਸ ਪਿਛਲੇ ਜਿਹੜੇ ਆ 7 ਸਾਲਾਂ ਦੇ ਵਿੱਚ ਵਿੱਚ ਉਹਨਾਂ ਨੇ ਕੀਤੀ ਆ ਕੋਈ ਗਾਰਮੀ ਹੋਈ ਪੋਸਟ ਕਰ ਲਈ ਕੋਈ ਨਹੀਂ ਕੀਤੀ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਨਹੀਂ ਕਿਸੇ ਨੇ ਵੀ ਸੋਚਿਆ ਨਹੀਂ ਕੀਤੀ ਜੀ ਕੀਤੀ ਸ਼ਿਕਾਇਤ ਕੀਤੀ ਮੈਨੂੰ ਇਹਦੇ ਬਾਰੇ ਨਹੀਂ ਪਤਾ ਤੁਸੀਂ ਮੰਗ ਕੀ ਕਰਦੇ ਆ ਮੋਂਗੇਵੇਂ ਮੰਦਰ ਦੇ ਵਿੱਚ ਪਹਿਲੀ ਸਾਰੀ ਖਰਾਬ ਕਰੀ ਜਾਂਦੇ ਆ ਮਿੱਟੀ ਆ ਗਈ ਚਾਰ ਕਿੱਲੇ ਜਿਹੜਾ ਮਿੱਟੀ ਹੋ ਗਈ ਆ ਬਿਲਕੁਲ ਉਹਦੇ ਵਿੱਚ ਕੋਈ ਫਸਲ ਨਹੀਂ ਹੋਣੀ ਤੇ ਚਾਰ ਹੀ ਬਚੀ ਆ ਉਹ ਜਦੋਂ 20 ਪਿਆਰ ਰੁੜ ਕੇ ਥੱਲੇ ਆ ਜਾਂਦੀ ਸਾਰੀ ਪੈਣੀ ਤੇ ਤੁਸੀਂ ਅਸੀਂ ਇਹਨਾਂ ਤੋਂ ਸਪੰਨ ਦੀ ਗੱਲਬਾਤ ਨਹੀਂ ਕੀਤੀ ਨਾ ਨਹੀਂ ਕੀਤੀ ਹੈ ਤੇ ਇਹ ਸਾਰੇ ਪਿੰਡ ਵਾਸੀਆਂ ਨੂੰ ਤਰਾਜ ਇਸ ਗੱਲ ਦੀ ਹਾਂਜੀ ਹਾਂਜੀ ਇਸ ਦਰਸਾ ਪਿਛਲੇ ਸਾਲ ਵੀ ਬੰਦ ਸਾਹਿਬ ਤਰਾਜ ਰਹੇ ਆ ਇਹ ਬੰਦ ਹਾਂਜੀ ਹਾਂਜੀ ਕੀ ਕਹਿੰਦੇ ਕੀ ਗੱਲਬਾਤ ਕਰਨਗੇ ਉਹ ਦੇਖੋ ਨਾਲ ਹੀ ਇਹ ਨਾਲ ਹੀ ਕਿੰਨੇ ਆਹੀ ਤੁਹਾਡੀ ਜੀ ਨਾ ਤੁਹਾਡਾ ਲਖਵੀਰ ਸਿੰਘ ਜੀ ਤੁਸੀਂ ਸਰਪੰਚ ਹੋ ਹਾਂਜੀ ਪਤੂੜੀnga ਜੀ ਸਰਪੰਚ ਸਭ ਕੱਲ ਕਾਨਫਰੰਸ ਹੋਈ ਸੀਗੀ ਤੇ ਉੱਥੇ ਤੁਹਾਡੇ ਤੇ ਰੋਗ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਧੱਕੇਸ਼ਾਹੀ ਕਰ ਰਹੇ ਹਾਂ ਜਿਹੜੇ ਜਿਹੜੇ ਮੰਦਰ ਦੀ ਜ਼ਮੀਨ ਆ ਖਤਰ ਦੁਆਰਾ ਦੀ ਹਾਂਜੀ ਤੇ ਮਦਨ ਨਾਲ ਸ਼ਰਮੇ ਦੇ ਰੋਗ ਹਾਂਜੀ ਤੁਸੀਂ ਇੱਥੇ ਕੀ ਕਹਿਣਾ ਚਾਹੋਗੇ ਬਿਲਕੁਲ ਗਲਤ ਗੱਲ ਹੈ ਜੀ ਕੋਈ ਇਕੱਠ ਨਹੀਂ ਹੋਇਆ ਕੱਲ ਜਾਂ ਪਰसों ਕੋਈ ਉਹਦੇ ਨਾਲ ਤਾਲਮਲ ਨਹੀਂ ਹੋਇਆ ਜਿੱਦਣ ਉਹ ਮਿੱਟੀ ਭਟ ਰਿਆ ਸੀ ਅਸੀਂ ਗਏ ਸੀ ਉੱਥੇ ਬੰਦੇ 18 20 ਬੰਦੇ ਗਏ ਸੀ ਜੀ ਟਰਾਲੀਆਂ ਟਰੈਕਟਰ ਰੁਕੇ ਸੀ ਟਰਾਲੀਆਂ ਲਿਆ ਕੇ ਥਾਣੇ ਆਈਆਂ ਸੀਗੀਆਂ ਤੇ ਥੋ ਟਰਾਲੀ ਵਾਲ ਕਹਿ ਗਿਆ ਸੀ ਵੀ ਅਸੀਂ ਮਿੱਟੀ ਨਹੀਂ ਪਟਾਂਗੇ ਅੱਜ ਤੋਂ ਲੱਗੇ ਉਸ ਤੋਂ ਬਾਅਦ ਕੰਮਲੇਟ ਅਸੀਂ ਥਾਣੇ ਦਿੱਤੀ ਸੀ ਪਹਿਲਾਂ ਹੀ ਤੇ ਮੰਦਿਰ ਦੀ ਜਿਹੜੀ ਜ਼ਮੀਨ ਚੋਂ ਮਿੱਟੀ ਪੱਟੀ ਜਾਂਦੀ ਸੀ ਮੰਦਿਰ ਦੀ ਜ਼ਮੀਨ ਚੋਂ ਮਿੱਟੀ ਜੀ ਪਹਿਲਾਂ ਵੀ 2-3 ਕਿੱਲਾਂ ਚ ਪਹਿਲਾਂ ਪੱਟੀ ਸੀ ਤੇ 3 ਕਿੱਲਾਂ ਚ ਹੁਣ ਪੱਟੀ ਹੈ 3-3 ਫੁੱਟ ਮਿੱਟੀ ਵੱਟ ਗਿਆ ਜੀ ਹਾਂਜੀ ਕਦੋਂ ਤੋਂ ਕੰਮ ਕਰ ਰਹੇ ਹੋ ਮਾਈਨਿੰਗ ਦਾ ਕੰਮ ਜੀ ਪਹਿਲਾਂ ਵੀ 2 ਮਹੀਨੇ ਪਹਿਲਾਂ ਕੀਤਾ ਸੀ ਇਹ ਹੁਣ ਉਸ ਤੋਂ ਬਾਅਦ ਫਿਰ ਦੋ ਕਿਲੇ ਹੁਣ ਪਟਿਆ ਤਿੰਨ ਤਿੰਨ ਫੁੱਟ ਪਟ ਗਿਆ ਜੀ ਉਹ ਤਾਂ ਕਹਿੰਦੇ ਤੁਹਾਡੇ ਯਾਨੀ ਕਿ ਹਲਾਤ ਉਹਦੇ ਮਾੜੇ ਆ ਅਸੀਂ 1.5 ਲੱਖ ਲਾ ਕੇ ਜੋ ਵੀ ਲੰਗਰ ਦਾ ਵਿਵਸਥਾ ਕਰਦੇ ਕੋਈ ਪਿੰਡ ਚ ਲੰਗਰ ਨਹੀਂ ਲਾਉਂਦੇ ਜੀ ਦਾਲ 2 ਕਿਲੋ ਬਾਵੇਂ ਬਣਾਉਂਦੇ ਹੁਣ ਦੋ ਵਾਰ ਹੀ ਆਉਂਦਿਆ ਇੱਕ ਸ਼ਿਵਰਾਤਰੀ ਤੇ ਇੱਕ ਗੂਗੇ ਦੇ 10 5 ਕਿਲੋ ਦਾਲ ਬਣਾਉਂਦੇ ਹਾਂਗੇ ਫੁਲਕੇ ਲਾ ਕੇ 2 ਘੰਟੇ ਲੰਗਰ ਚੱਲਦਾ ਜੀ ਮਾਈਨਿੰਗ ਦਾ ਵੀ ਪਰਚਾ ਹੋਇਆ ਹੈ ਮਾਈਨਿੰਗ ਦਾ ਪਰਚਾ ਹਜੇ ਨਹੀਂ ਹੋਇਆ ਜੀ ਅਸੀਂ ਕਮਰੇਟ ਦਿੱਤੀ ਹੈ ਤੇ ਕੋਈ ਮੈਨਗਾਲਿਆਂ ਨੂੰ ਫੋਨ ਐਸਐਚਓ ਵੀ ਕੀਤੇ ਸੀ ਅਸੀਂ ਵੀ ਕੀਤੇ ਸੀ ਹਜੇ ਹੋਇਆ ਨਹੀਂ ਜੀ ਇਹ ਮੰਦਿਰ ਕਿੰਨੇ ਸਾਲ ਪੁਰਾਣਾ ਹੈ ਇਹ ਮੰਦਿਰ ਦੇ ਬਹੁਤ 70 ਸਾਲ ਪੁਰਾਣਾ ਹੋਏਗਾ 60 70 ਸਾਲ ਇਹ ਕੁਝ ਨਹੀਂ ਬਣਿਆ ਜੀ ਹਜੇ ਨਹੀਂ ਪਹਿਲਾਂ ਜੀ ਵੇਖੋ ਜੀ ਜਦੋਂ ਅਸ਼ੋਕ ਸਰਪੰਚ ਸੀ ਸ਼ੋਕਮਾਰ ਉਹਨੇ ਬਹੁਤ ਬਣਾਇਆ ਸੀ ਮੰਦਿਰ ਪੱਥਰ ਲਾਇਆ ਸੀ ਮੰਦਿਰ ਦੀ ਬਿਲਡਿੰਗ ਤਿਆਰ ਕੀਤੀ ਸੀ ਤੇ ਜਦੋਂ ਤੋਂ 7 ਸਾਲ ਤੋਂ ਇਹ ਮੱਦੀ ਸ਼ਰਮਾਇਆ ਦੇ ਕੋਲ ਪੈਰੀ ਆਈ ਏ 1 ਰੁਪਿਆ ਨਹੀਂ ਲੱਗਾ 1 ਰੁਪਿਆ ਵੀ ਪੰਡਤ ਨੂੰ ਤਨਖਾਹ ਨਹੀਂ ਦਿੰਦਾ ਬਿੱਲ ਟੁੱਟੇ ਆ ਮੱਦੀ ਸਾਲੋਂ ਪਹਿਲੇ ਕਿਦਾਂ ਹੱਲ ਇਹ ਜੀ ਇੱਕ অশোকਮਰ ਸਰਪੰਚ ਸੀ ਤੇ ਗਊਸ਼ਾਲਾ ਦੇ ਵਿੱਚ ਉਹ ਇਹ ਪਹਿਲੀ ਇਹਨਾਂ ਨੇ ਸੈਟਿੰਗ ਕਰਤੀ ਵੀ ਚਲੋ ਇਹਨੂੰ ਪਹਿਲੀ ਅੰਦਰ ਜੋ ਮੇਰੇ ਲਈ ਵੀ ਮੰਦਿਰ ਦੀ ਦੇਖਭਾਲ ਕਰਾਂ ਦਾ ਉਸ ਤੋਂ ਬਾਅਦ ਇਹਨੇ ਕੋਈ ਦੇਖਭਾਲ ਨਹੀਂ ਕੀਤੀ ਨਾ ਇਥੇ ਹੁੰਦਾ ਹੀ ਇਹ ਸਾਲ ਦੇ ਵਿੱਚ ਕਿਤੇ ਇੱਕ ਦਿਨ ਸ਼ਰਵਰਾਤਰੀ ਵਾਲੇ ਦਿਨ ਹੁੰਦਾ ਹੈ ਕਪੂਰ ਸਾੜਾ ਜੀ ਕਿੰਨਾ ਚਿਰ ਹੋ ਗਿਆ ਇਹਨਾਂ ਦੇ ਕੋਲ ਕਾਲੀ ਆ ਜੀ 7 ਸਾਲ ਹੋ ਗਿਆ ਜੀ ਇੱਕ ਟੋਟਲ ਕਿੰਨੀ ਪੈਣੀ ਹੈ ਟੋਟਲ ਇੱਥੇ 1 ਟੱਕ 8 ਕਿਲੇ ਦਾ ਏ ਤੇ 4 ਕਿਲੇ ਹੋਰ ਏ ਉਹਦਾ ਵੀ ਠੇਕਾ ਲੈ ਰਿਆ ਏ 12 ਕਿਲੇ ਟੋਟਲ ਪੈਣੀ ਜੀ ਕਿੰਨੇ ਦਾ ਪੈਣੀ ਚਲਾਇਆ ਠੇਕਾ ਜੀ ਦਾ ਠੇਕਾ ਵੇਖੋ ਜੀ ਸਾਨੂੰ ਤੇ ਨਾਂ ਇਹਨੇ ਕੋਈ ਹਿਸਾਬ ਦਿੱਤਾ ਨਾ ਪਤਾ ਪਿੰਨੂ ਕਿਸੇ ਨੂੰ ਨਹੀਂ ਪਤਾ ਪਰ ਠੇਕਾ 60000 ਤੇ 50000 ਚੱਲਦਾ ਪੈਣਾ 60 50 ਦਾ ਠੇਕਾ ਆ ਰਿਹਾ 7-8 ਲੱਖ ਰੁਪਏ ਦਾ ਬੰਧ ਹੋ ਹਾਂਜੀ ਤੇ 7-8 ਦਾ ਸਾਲ ਦੇ ਵਿੱਚ ਤਾਂ ਇਹ ਹਮਿੰਦਰ ਕਾਲੀ ਬੰਦੌੜੀ ਦਾ ਕਰਨੀ ਆ ਬਿਲਕੁਲ ਵੇਖੋ ਜੀ ਇਹਦੇ ਹੁਣ ਮਦਨ ਲਾਲ ਨੂੰ ਪੁੱਛਿਆ ਜਾਵੇ ਵੀ ਕਿੱਥੇ ਲਾਉਂਦਾ ਜੀ ਬਿਲਕੁਲ ਜੀ ਜਦੋਂ ਜਿੱਥੇ ਬੰਦੀਆਂ ਹਿੰਦੂ ਜਿੱਥੇ ਬੰਦੀਆਂ ਧਰਬੀ ਦੇ ਜਿੱਥੇ ਬੰਦੀਆਂ ਕੋਈ ਐਕਸ਼ਨ ਨਹੀਂ ਦਿੱਤਾ ਕਿਸੇ ਨਹੀਂ ਲੈਂਦੇ ਜੀ ਪੰਡਤ ਇੱਥੇ ਰਹਿੰਦਾ ਸੀ ਪੰਡਤ ਨੇ ਵਿਚਾਰਾ ਭਾਲਾ ਮਾਨਸੇ ਦੂਰੋਂ ਇੱਥੇ ਆਪਣਾ ਪਰਿਵਾਰ ਲਾ ਕੇ ਬੈਠਾ ਏ ਤੇ ਬਾਹਰ ਸੈਲਰਾਂ ਦੇ ਵਿੱਚ ਕਿਦੇ ਦੀਵਾ ਦੁਆ ਬੱਤੀ ਤੂ ਬੱਤੀ ਕਰਦਾ ਤੇ ਉੱਥੋਂ ਤਨਖਾਹ ਥੋੜੀ ਵਾਲੀ ਲੈ ਕੇ ਆਪਣਾ ਗੁਜ਼ਾਰਾ ਕਰਦਾ ਪਰ ਜਾਇਤ ਨੇ ਕੀ ਕਿਤਾ ਕਿ ਕਿਹੜਾ ਉਹਨੂੰ ਅਸਲੀ ਤੂਹੀ ਬਣੀਏ ਵੇਖੋ ਜੀ ਸਾਨੂੰ ਪਤਾ ਲੱਗਾ ਵੀ ਮਿੱਟੀ ਪਹਿਲਾਂ ਵੀ ਨੇ ਪੁੱਟੀ ਐ ਫਿਰ ਹੁਣ ਜਿੱਦਣ ਪੁੱਟੀ ਐ ਤੇ ਅਸੀਂ ਜਾ ਕੇ ਮੈਂ ਜিসিਬੀ ਵਾਲੇ ਨੇ ਡੱਕਿਆ ਵੇ ਨਵਦੀਪ ਸਿੰਘ ਜਿਹੜਾ ਬਿੱਲਾ ਲੈਤੀ ਹੋਇਆ ਹਾਂਜੀ ਉਹ ਕੌਣ ਨੇ ਤੇ ਕੀ ਸ਼ਖਸੀਅਤ ਹੈ ਰੇਪਿੰਡ ਦੀ ਕੀ ਤਰ੍ਹਾਂ ਭਾਜੀ ਉਹ ਨਵਦੀਪ ਜਿਹੜਾ ਭਾਜੀ ਨੇ ਉਹਨਾਂ ਦੇ ਬਹੁਤ ਪਿੰਡ ਦਾ ਸਵਾਰਿਆ ਜੇ ਕਿਤੇ ਵੀ ਕੋਈ ਗਰੀਬ ਦਾ ਬਿਮਾਰ ਹੋ ਜਾਂਦਾ ਉਹਨੂੰ ਸਹਾਇਤਾ ਕਰਦੇ ਆ ਗਲੀਆਂ ਨਾਲੀਆਂ ਦੇ ਵਿੱਚ ਉਹਨੇ ਸਾਰੇ ਪਿੰਡ ਦਾ ਪਿੱਛੇ ਲੋਕ ਟੈਹਲਵਾ ਕੇ ਕੰਮ ਕਰਵਾਇਆ ਜੇ ਕਿਦੇ ਸਕੂਲ ਦਾ ਕੰਮ ਹੋ ਸਾਰੇ ਕਰਉਂਦੇ ਆ ਗੁਰਦੁਆਰਿਆਂ ਚ ਗਵਮਟ ਉਹਨਾਂ ਨੇ ਬਣਾਏ ਆ ਦੋਨੋਂ ਗੁਰਦੁਆਰਿਆਂ ਚ ਦੂਜੀ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਉਹ ਧੱਕਾ ਕਰਦੇ ਨੇ ਜਾਦਾ ਲੜਾ ਜਾ ਕੇ ਬਾਅਦ ਵਿੱਚ ਮੰਦਰ ਤੇ ਆ ਜੀ ਬਿਲਕੁਲ ਨਹੀਂ ਜੀ ਸਾਰਾ ਪਿੰਡ ਉਹਨਾਂ ਨਾਲ ਸਹਿਮ ਤੇ ਦੋ ਚਾਰ ਘਰਾਂ ਵਿੱਚੋਂ ਕਹਿਣ ਉਹਦੇ ਹੁੰਦੇ ਹੀ ਆ ਵੀ ਵਰਖਾਫੀ ਵਾਲੇ ਇੱਕ ਦੋ ਬੰਦਾ ਤੇ ਹੁੰਦਾ ਹੀ ਸਰਪੰਚ ਸਾਹਿਬ ਹੁੰਦਾ ਆਪਾਂ ਗੱਲ ਲਾਖਸ ਕਰੀਏ ਜਿਹੜਾ ਮੰਦਰ ਦੀ ਠਾਕਰਦਾਰਾਂ ਦੀ ਜ਼ਮੀਨ ਦਾ ਹਾਂਜੀ ਅਸੀਂ ਆਪਾਂ ਮੰਗ ਰੱਖਦੇ ਹਾਂ ਸਰਪੰਚ ਅਸੀਂ ਮੰਗ ਰੱਖਦੇ ਹਾਂ ਜੀ ਪਹਿਲੀ ਇਹ ਪਿੰਡ ਦੇ ਮੰਦਰ ਨੂੰ ਮਿਲਣੀ ਚਾਹੀਦੀ ਏ ਹਾਂਜੀ ਇੱਥੇ ਮਿਲੋ ਜਿਹੜੇ ਅਲੀਗੇਸ਼ਨ ਲਾਏ ਆ ਬਿਲਕੁਲ ਗਲਤ ਨੇ ਜੀ ਤੁਸੀਂ ਕੋਈ ਐਕਸ਼ਨ ਲਵੋਗੇ ਬਿਲਕੁਲ ਅਸੀਂ ਲਵਾਂਗੇ ਐਕਸ਼ਨ ਬਿਲਕੁਲ ਪੰਡਤ ਗਲਤ ਗੱਲ ਕਰ ਰਿਹਾ ਜੀ ਪੰਡਤ ਬਿਲਕੁਲ ਗਲਤ ਇਲਜ਼ਾਮ ਲਾ ਰਿਹਾ ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਪੰਡਤ ਜੀ ਹਾਂ ਜੀ ਪਰਮਾਨੰਦੀ ਦੇ ਕੇਸ ਵੀ ਕਰੂਗੇ ਬਿਲਕੁਲ ਕਰਾਂਗੇ ਜੀ ਵੇਖੋ ਮੇਰੇ ਨਾਂ ਮੈਂ ਸਰਪੰਚ ਆ ਉਹਨੂੰ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ ਤੇ ਉਹ ਕੀ ਕਰ ਸਕਦਾ ਵੇ ਜਿਹਨੇ ਬੰਦੇ ਨੂੰ ਪਿੰਡ ਦੇ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ ਉਹਨੂੰ ਇੱਥੇ ਇੱਕ ਕਮਲੇਡ ਲਿਖਾਉਣ ਦਾ ਅਧਿਕਾਰ ਹੈ ਜਿਹੜੀ ਕੋ ਤੁਹਾਡੇ ਕਹਣ ਦੇ ਮੈਂ ਵਾਸੀ ਵੀ ਨਹੀਂ ਹੈਗੇ ਨਾ ਵਾਸੀ ਨਹੀਂ ਜੀ ਕੁਛ ਨਹੀਂ ਹਾਂ ਜੀ ਬਿਲਕੁਲ ਧੱਕੇ ਨਾਲ ਕਰ ਰਹੇ ਨੇ ਸਾਡੇ ਜੋ ਇਲਜ਼ਾਮ ਲਾਉਂਦੇ ਨੇ ਉਹ ਬਿਲਕੁਲ ਗਲਤ ਨੇ 1 ਰੁਪਏ ਦਾ ਵਿੱਚ ਸੱਚ ਨਹੀਂ ਹੈਗਾ ਮੇਰਾ ਨਾਮ ਰਮਨ ਕੁਮਾਰ ਹੈ ਜੀ ਰਮਨ ਕੁਮਾਰ ਚਿੰਤ ਪਿੰਡ ਫਤੂ ਦੇ ਕਰਕੇ ਬੰਦਾ ਵੀ ਜ਼ਮੀਨ ਦਾ ਬੱਲਾ ਕਰਦਾ ਉਸੇ ਗੁੱਧ ਕਾਰੋਬਾਰੀ ਹੁੰਦੇ ਨਾਲ ਨਾਲ ਸ਼੍ਰੀ ਮੰਦਰ ਕਮੇਟੀ ਦੇ ਪ੍ਰਧਾਨ ਜੀ ਜੋ ਇਸ ਤਰ੍ਹਾਂ ਦੇਖ ਰਹੇ ਮਦਦ ਦੇਖੋ ਜੀ ਪਹਿਲਾਂ ਦਾ ਜਿਹੜਾ ਬੰਦਾ ਦਾ ਇਹ ਧਾਰਮਿਕ ਪੁਰੇ ਪਿੰਡ ਦਾ ਜਿਹੜੀ ਸਾਂਝਾ ਔਰ ਇਤੋਂ ਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਸਿੱਖ ਔਰ ਹਿੰਦੂ ਸਾਰੇ ਭਾਈਚਾਰਾ ਇੱਕ ਹੈ ਅਸਾਂ ਬੈਠੇ ਹੋਏ ਨੇ ਔਰ ਇਹਨਾਂ ਵਿੱਚ ਜਿਹੜੇ ਮਦਨ ਲਾਲ ਸ਼ਰਮਾ ਆ ਜਿਹੜਾ ਪਿਛਲੇ 7 ਸਾਲ ਤੋਂ ਇਸ ਮੰਦਰ ਤੇ ਆਪਣਾ ਸੰਭਾਲ ਦੇ ਰਿਹਾ ਹੈ ਇਹ ਮੰਦਰ ਤੇ ਕੋਈ ਸਵਾਰਿਆ ਨਹੀਂ ਕੁਛ ਕੀਤਾ ਨਹੀਂ ਔਰ ਤੁਸੀਂ ਆਪ ਜਾ ਕੇ ਦੇਖੋ ਕਿ ਮੰਦਰ ਦੇ ਹਾਲਾਤ ਕੀ ਨੇ ਹਾਨੂੰ ਪਤਾ ਲੱਗ ਜੇਗਾ ਕਿ ਮੰਦਰ ਦੇ ਖਿਲਾਫ ਸਸਰਾਂ ਨੂੰ ਕੀ ਰਹਿ ਰਹੇ ਨੇ ਔਰ ਇੱਥੋਂ ਦੀ ਜਿਹੜੀ ਮਾਈਨਿੰਗ ਦੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਆ ਕਿ ਇਹਨਾਂ ਨੇ ਜਦੋਂ ਮਾਈਨਿੰਗ ਕਰਨ ਨੂੰ ਵਾਸਤੇ ਉਹਨੂੰ ਰੋਕਿਆ ਤੇ ਉਸ ਤੋਂ ਬਾਅਦ ਥਾਲੋ ਜੀ ਕੰਪਲੇਨ ਵੀ ਦਿੱਤੀ ਗਈ ਆ ਤੇ ਉਲਟ ਉਹ ਇਹਨਾਂ ਦੇ ਇਲਜ਼ਾਮ ਲਗਾ ਰਿਹਾ ਵਾ ਕਿ ਇਹ ਮੰਦਰ ਦੇ ਕਬਜਾ ਕਰਨਾ ਚਾਹੁੰਦੇ ਆ ਜਮਨੀ ਦਾ ਠੇਕਾ ਬੰਦ ਦਾ ਹਿਸਾਬ ਨੇ 7 ਸਾਲ ਦਾ 40-50 ਲੱਖ ਰੁਪਏ ਇਕੱਠਾ ਹੋ ਗਿਆ ਬਹੁਤ ਵੱਡੀ ਰਕਮ ਆ ਉਹ ਕਿੱਥੇ ਹਸਲ ਬਿਲਕੁਲ ਜੀ ਉਹ ਹਿਸਾਬਿੰਦੀ ਕੋਈ ਨਹੀਂ ਹੈ ਜੀ ਇਹ ਕਿਸੇ ਹਿਸਾਬ ਦੱਸਦਾ ਹੀ ਨਹੀਂ ਆ ਸਾਹਬ ਇਹਦੇ ਕੋਲ ਅਸੀਂ ਕਿੰਨੇ ਆ ਕਿ ਡੀਸੀ ਸਾਹਿਬ ਐਸਡੀਐਮ ਸਾਹਿਬ ਤੇ ਇਹਨਾਂ ਅੱਗੇ ਅਸੀਂ ਮੰਗ ਰੱਖਦੇ ਆ ਪ੍ਰਸ਼ਾਸਨ ਨੂੰ ਮੰਗ ਰੱਖਦੇ ਆ ਕਿ ਇਸ ਬੰਦੇ ਨੂੰ ਬਰਾਕੇ ਪੂਰੀ ਪੰਚਾਇਤ ਚ ਬਿਠਾ ਕੇ ਤੇ ਇਹਦੇ ਕੋਲੋਂ ਇਹ 7 ਸਾਲਾਂ ਦਾ ਮੰਦਰ ਦਾ ਇੱਕ ਜਿਵੇਂ ਹਿਸਾਬ ਲਿਆ ਜਾਵੇ ਕਿ ਇਹ ਜਿਹੜਾ 40000 ਰੁਪਏ ਤੋਂ ਘੱਟ ਤੋਂ ਘੱਟ ਨੋਰਮਲ ਠੇਕਾ ਆ ਤੇ ਜੇ ਅਸੀਂ ਉਹਨੂੰ ਲਾਈਏ ਤੇ ਅੱਜ 40 ਤੋਂ 45 ਲੱਖ ਰੁਪਿਆ ਮੰਦਰ ਦਾ ਠੇਕਾ ਦੇ ਕਈ ਇਸ ਬੰਦੇ ਕੋਲ ਆ ਉਹ 40-45 ਲੱਖ ਰੁਪਿਆ ਇਕੱਲਾ ਇਹ ਹੁੰਦਾ ਜੂ 20 ਲੱਖ ਵੀ ਲਾ ਦਿੰਦਾ ਉਸ ਤੋਂ ਬਾਅਦ ਇਹਨੇ ਸ਼ਰਧਾਲੂ ਮੰਦਰ ਵਾਸਤੇ ਬੈਠੇ ਨੇ ਇਹ ਕਿ ਇਹ ਨਾਲੇ ਬੈਠੇ ਨੇ ਪਰ ਮੰਦਰ ਦੇ ਖਰਾਤ ਦੇਖੋ ਕਿ ਤਰਸ ਜਾਓਗਾ ਰਮਨ ਜੀ ਜਿਹੜੇ ਉਹਨਾਂ ਵਾਲੇ ਸਰਪਾ ਸਾਹਿਬ ਤੇ ਇਹ ਕਿ ਜਿਹੜੇ ਜੀ ਆ ਕੇ ਇਹਨੇ ਬਿੱਲਾ ਬਲੇਕੇ ਦੇ ਤੇ ਇਲਜ਼ਾਮ ਲਾ ਕੇ ਧੱਕੇ ਨਾਲ ਕਬਜ਼ਾ ਕਰ ਲਾਇਆ ਉਹਨਾਂ ਬਾਰੇ ਕੁਝ ਕਹੋ ਬਿੱਲਾ ਬਲੇਕੇ ਦੇ ਬਾਹਰੋਂ ਬੰਦੇ ਜਿਹਾ ਲਾ ਕੇ ਝਗੜੇ ਕਰਾ ਕੇ ਫਿਰ ਜਿੰਦੇ ਮਹੌਲ ਖਰਾਬ ਕਰਦੇ ਨੇ ਉਹਨਾਂ ਬਾਰੇ ਕੁਝ ਕਹੋ ਭਾਈ ਸਾਹਿਬ ਜਿਹੜੇ ਬਿੱਲਾ ਜੀ ਨੇ ਉਹ ਇੰਨੇ ਕੋਈ ਵਧੀਆ ਬੰਦੇ ਔਰ ਉਹ ਬਾਹਰ ਰਹਿ ਗਏ ਵੀ ਉਹਨਾਂ ਦਾ ਪੂਰਾ ਜੋ ਧਿਆਨ ਜੋ ਦਿਲ ਜੋ ਚੀਜ਼ ਉਹ ਇਸ ਫੱਤੂੜੇngੇ ਵਿੱਚ ਵਸਦੀ ਆ ਠੀਕ ਹੈ ਹਰ ਦੋ ਤਿੰਨ ਮਹੀਨੇ ਬਾਅਦ ਉਹ ਇੱਥੇ ਆਉਂਦੇ ਨੇ ਤੇ ਇੱਥੇ ਆ ਕੇ ਇੱਥੇ ਆ ਕੇ ਉਹ ਫੱਤੂੜੇngੇ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਣੇ ਪਰਿਵਾਰ ਵਾਂਗੂ ਮਿਲਦੇ ਆ ਔਰ ਜਦੋਂ ਆਉਂਦੇ ਆ ਸਾਰਾ ਪਿੰਡ ਉਹਨਾਂ ਦੇ ਨਾਲ ਘੜਾ ਹੁੰਦਾ ਆ ਪਲੱਸ ਉਹਨਾਂ ਨੇ ਫਿਰ ਜਿਮ ਹੈ 35-40 ਲੱਖ ਰੁਪਿਆ ਜਿਮ ਤੇ ਆਪਦੇ ਕੋਈ ਖਰਚਾ ਸਕੂਲ ਵਾਸਤੇ 10 ਤੋਂ 12 ਲੱਖ ਰੁਪਏ ਖਰਚਿਆ ਜੂਰਦੁਰਾ ਸਾਹਿਬ ਪਿੰਡ ਦੀਆਂ ਸਰਕਾਂ ਵੇਖੋ ਤੁਸੀਂ ਇੰਟਰਲੋਕਰਾਂ ਲੱਗੀਆਂ ਆਂ ਨਾਲੀਆਂ ਹਰ ਚੀਜ਼ ਵਾਸਤੇ ਜੋ ਪਿੰਡ ਵਾਸਤੇ ਉਹ ਕਰਦੇ ਨੇ ਸ਼ਾਇਦ ਵੀ ਕਰਦਾ ਹੋਵੇ ਜੇ ਇੰਨੀ ਵੱਡੀ ਸ਼ਕਤੀ ਤਾਂ ਫਿਰ ਉਹਨਾਂ ਦੇ ਜ਼ਿੰਮੇਵਾਰ ਹੋ ਗਏ ਦਿਖੋ ਜੀ ਇੱਕ ਪਾਸੇ ਸਾਰਾ ਪਿੰਡ ਬੈਠਾ ਹੈ ਇੱਕ ਪਾਸੇ ਇਕੱਲਾ ਬੰਦਾ ਬੋਲ ਰਿਹਾ ਉਹਨੂੰ ਤਾਂ ਇੰਨਾ ਨਹੀਂ ਪਤਾ ਹੋਗਾ ਕਿ ਜਿਹੜੇ ਮੌਜੂਦਾ ਸਰਪੰਚ ਸਾਹਿਬ ਨੇ ਉਹਨਾਂ ਦਾ ਨਾਮ ਕੀ ਹੈ ਜੀ ਕਿ ਉਹ ਕੋਈ ਐਕਸ਼ਨ ਲਾਉਂਗੇ ਮੈਂ ਕਹਿੰਦਾ ਰਿਕਸ਼ਨ ਲਾਣ ਦੀ ਪੂਰੀ ਮੰਗ ਕਰਾਂਗੇ ਅਸੀਂ ਅਸੀਂ ਆਸਾਂ ਰੱਖੇ ਕਿ ਉਸ ਬੰਦੇ ਦੇ ਜੇ ਅਸੀਂ ਝੂਠੇ ਆ ਜੇ ਪਿੰਡ ਝੂਠਾ ਹੈ ਤੇ ਸਰਦ ਦੇ ਕਾਰਵਾਈ ਹੋਵੇ ਇਹਦਾ ਉਹਦੇ ਤੇ ਜੋ ਕਾਰਵਾਈ ਹਸਾਬ-ਕਿਤਾਬ ਦੀ ਪੈਸੇ ਦੀ ਔਰ ਜੋ ਇਹਨੇ ਹਰ ਇੱਕ ਬੰਦੇ ਦੇ ਨਜਾਮ ਲਗਾਏ ਨੇ ਸਰਪੰਚ ਸਾਹਿਬ ਉੱਪਰ ਬਿੱਲਾ ਜੀ ਉੱਪਰ ਉਹਦਾ ਇਨਸਾਫ ਹੋ ਜਾਵੇ ਅਸੀਂ ਇਹ ਮੰਗ ਕਰਦੇ ਆ ਕਿ ਉਸ ਬੰਦੇ ਕੋਲ ਤੇਰੀ ਗੱਲ ਤਾਂ ਜੋ ਮੰਦਰ ਦਾ ਹੈਗਾ ਉਹਦੇ ਤੋਂ ਉਹ ਮੰਦਰ ਦਾ ਸਭ ਕੁਝ ਛੁਲਵਾਇਆ ਜਾਵੇ ਠੀਕ ਹੈ ਸਰਪੰਚ ਸਾਹਿਬ ਮੌਜੂਦਾ ਨੇ ਮੋ ਸਰਪੰਚ ਸਾਹਿਬ ਮੌਜੂਦਾ ਸਰਪੰਚ ਸਾਹਿਬ ਬੈਠੇ ਨੇ ਮੰਦਿਰ ਦੀ ਕਮੇਟੀ ਬਣਾਈ ਜਾਵੇ ਉਹਨਾਂ ਦੇ ਹੱਥ ਮੰਦਿਰ ਦਾ ਜਿਵੇਂ ਪਾਗੜ ਉਤਤੀ ਜਾਵੇ ਔਰ ਇਸ ਮੰਦਿਰ ਨੂੰ ਜਿੱਤੇ ਕਿ ਮਹਾਦੇਵ ਜੀ ਦਾ ਇਹਨਾਂ ਪੁਰਾਣਾ 5-6 ਸੌ ਸਾਲ ਪੁਰਾਣਾ ਉਹ ਮੰਦਿਰ ਹੈ ਤੇ ਉਹਨੂੰ ਵਧੀਆ ਤਰੀਕੇ ਨਾਲ ਮੰਦਿਰ ਨੂੰ ਸੁਝਾਇਆ ਜਾਵੇ ਔਰ ਬਣਾਇਆ ਜਾਵੇ ਔਰ ਇਸ ਬੰਦੇ ਤੇ ਮਾਨ ਹਾਨੀ ਦਾ ਵੀ ਦਾਅਵਾ ਕਰਦੇ ਆ ਉਹ ਵੀ ਕਰਾਂਗੇ ਕੋਰਟ ਵਿੱਚ ਇੱਕ ਪਾਸੇ ਆ ਉਹ ਕੱਲਾ ਇੱਕ ਪਾਸੇ ਬਿਲਕੁਲ ਜੀ ਉਹ ਸ਼ਾਹਬੀ ਵੀ ਬੰਦਾਵਾਦੀ ਸ਼ਾਹਬ ਇੱਕ ਬੰਦਾਵਾਦ ਜੋ ਮਰਜ਼ੀ ਵੀ ਉਹ ਦਾ ਇਹ ਜਦੋਂ ਫਰੀਕ ਵੀ ਨਹੀਂ ਕਰ ਰਿਆ ਉਹ ਵੀ ਨਹੀਂ ਦੇਖਾ